ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹਾਂਜੀ, ਆਪਾਂ ਜੀ ਰਿੜਕਣ ਲੱਗਿਆ ਮਲਾਈ। ਆਪਾਂ ਨੇ ਜੀ ਮਲਾਈ ਪਤੀਲੇ ਦੇ ਵਿੱਚ ਪਾਤੀ, ਪਾ ਕੇ ਥੋੜ੍ਹੀ ਜਿਹੀ ਮਧਾਣੀ ਚਲਾਤੀ ਜੀ। ਹੁਣ ਆਪਾਂ ਜੀ ਥੋੜ੍ਹੀ ਜਿਹੀ ਮਧਾਣੀ ਹੋਰ ਚਲਾ ਦਾਂਗੇ। ਹਾਂਜੀ, ਆਪਾਂ ਬਣਾਉਣ ਲੱਗੇ ਆ ਜੀ ਮੱਖਣ। ਹਾਂਜੀ, ਆਪਣੀ ਮਲਾਈ ਰਿੜਕੀ ਜਾਊਗੀ, ਆਪਾਂ ਮੱਖਣ ਕੱਢ ਲਾਂਗੇ। ਜਿਹੜਾ ਵਿੱਚ ਲੱਸੀ ਬਚੂਗੀ ਜੀ, ਉਹਦਾ ਆਪਾਂ ਪਨੀਰ ਬਣਾਵਾਂਗੇ। ਹਾਂਜੀ, ਆਪਾਂ ਦੁੱਧ ਤੋਂ ਵੀ ਪਨੀਰ ਬਣਾ ਲੈਂਦੇ ਅਤੇ ਲੱਸੀ ਤੋਂ ਵੀ ਬਣਾ ਲੈਂਦੇ। ਹਾਂਜੀ, ਮਧਾਣੀ ਆਪਣੀ ਚੱਲ ਰਹੀ ਹੈ। ਥੋੜ੍ਹਾ ਜਿਹਾ ਆਪਾਂ ਜੀ ਗੇੜਾ ਪਹਿਲਾਂ ਦੇਤਾ ਸੀ, ਹੁਣ ਥੋੜ੍ਹਾ ਜਿਹਾ ਹੋਰ ਆਪਾਂ ਇਹਨੂੰ ਰਿੜਕ ਰਹੇ ਹਾਂ ਜੀ। ਹਾਂਜੀ, ਅਸੀਂ ਜਿਹੜੀ ਲੱਸੀ ਆ ਉਹਨੂੰ ਡੋਲਦੇ ਨਹੀਂ ਹੈਗੀ, ਪਨੀਰ ਬਣਾ ਲੈਂਦੇ। ਹਾਂਜੀ, ਵਧੀਆ ਪਨੀਰ ਬਣ ਜਾਂਦਾ। ਹਾਂਜੀ, ਆਪਣੇ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਜੀ, ਆਪਾਂ ਉਹਨਾਂ ਨੂੰ ਵੇਸਟ ਨਹੀਂ ਕਰਦੇ ਹੈਗੇ ਜੀ। ਹਾਂਜੀ, ਦੁੱਧ ਤੋਂ ਤਾਂ ਜੀ ਬਹੁਤ ਚੀਜ਼ਾਂ ਬਣ ਜਾਂਦੀਆਂ ਨੇ। ਦੁੱਧ ਦੇ ਆਪਾਂ ਚਾਹ ਬਣਾਉਂਦੇ ਹਾਂ ਜੀ, ਦਹੀਂ ਜਮਾਉਂਦੇ ਹਾਂ। ਹਾਂਜੀ, ਅਸੀਂ ਜੀ ਦੁੱਧ ਨੂੰ ਉਬਾਲੇ ਦੇ ਲੈਂਦੇ ਹੁੰਦੇ ਹਾਂ, ਠੰਡਾ ਕਰਕੇ ਫਰਿੱਜ 'ਚ ਰੱਖ ਦਿੰਦੇ ਹੁੰਦੇ ਹਾਂ ਅਤੇ ਉਹ ਜਿਹੜੀ ਮਲਾਈ ਆ ਉਹ ਲਾਹ ਕੇ ਸਟੋਰ ਕਰ ਲੈਂਦੇ ਹੁੰਦੇ ਹਾਂ ਇੱਕ ਹਫ਼ਤੇ ਦੀ। ਫਿਰ ਮਲਾਈ ਰਿੜਕੀ ਉਹਦੀ ਮੱਖਣ ਬਣ ਜਾਂਦੀ ਹੈ ਜੀ, ਮੱਖਣੀ ਦਾ ਘਿਓ ਬਣ ਜਾਂਦਾ। ਹਾਂਜੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਸਾਰੇ ਬਣਾਉਂਦੇ ਹੀ ਰਹਿੰਦੇ ਹਾਂ। ਅਤੇ ਜਿਹੜੀ ਲੱਸੀ ਆ ਜੀ, ਉਹਦਾ ਆਪਾਂ ਪਨੀਰ ਬਣਾਵਾਂਗੇ। ਆਪਾਂ ਜੀ ਇਕੱਲੀ ਲੱਸੀ ਦਾ ਵੀ ਪਨੀਰ ਬਣਾ ਸਕਦੇ ਹਾਂ, ਜੇ ਵਿੱਚ ਆਪਾਂ ਦੁੱਧ ਪਾਉਣਾ ਚਾਹੁੰਦੇ ਹਾਂ ਤਾਂ ਵਿੱਚ ਦੁੱਧ ਵੀ ਪਾ ਸਕਦੇ ਹਾਂ। ਆਪਾਂ ਜੀ ਇਕੱਲੀ ਲੱਸੀ ਦਾ ਹੀ ਬਣਾਵਾਂਗੇ, ਚਾਹੇ ਜੀ ਪਨੀਰ ਥੋੜ੍ਹਾ ਹੀ ਬਣ ਜੇ, ਪਨੀਰ ਵਧੀਆ ਬਣ ਜਾਂਦਾ। ਹਾਂਜੀ, ਹੁਣ ਆਪਾਂ ਮਧਾਣੀ ਨੂੰ ਕਰ ਦਾਂਗੇ ਬੰਦ। ਹਾਂਜੀ, ਆਪਾਂ ਜੀ ਦੇਖਦੇ ਹਾਂ ਚੱਕ ਕੇ। ਹਾਂਜੀ, ਮਲਾਈ ਆਪਣੀ ਰਿੜਕੀ ਗਈ ਹੈ ਜੀ, ਮੱਖਣ ਆਪਣਾ ਬਣ ਗਿਆ ਜੀ। ਹੁਣ ਆਪਾਂ ਮੱਖਣ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਜਿਹੜੀ ਲੱਸੀ ਹੋਊਗੀ ਜੀ, ਉਹਨੂੰ ਆਪਾਂ ਗੈਸ ਦੇ ਉੱਪਰ ਧਰ ਦਾਂਗੇ। ਹਾਂਜੀ, ਆਪਣਾ ਮੱਖਣ ਬਣ ਚੁੱਕਿਆ ਜੀ, ਆਪਾਂ ਮੱਖਣ ਨੂੰ ਕੱਢ ਰਹੇ ਹਾਂ। ਹਾਂਜੀ, ਫੋਨ ਫੜਨ ਵਾਲਾ ਕੋਈ ਹੈ ਨਹੀਂ ਗਾ ਜੀ ਘਰੇ। ਆਪਾਂ ਇੱਕ ਹੱਥ ਦੇ ਨਾਲ ਫੋਨ ਫੜਿਆ ਵੀਡੀਓ ਬਣਾ ਰਹੇ ਹਾਂ, ਇੱਕ ਹੱਥ ਦੇ ਨਾਲ ਜੀ ਆਪਾਂ ਮੱਖਣ ਕੱਢ ਰਹੇ ਹਾਂ। ਮੱਖਣ ਨੂੰ ਆਪਾਂ ਜੀ ਭਾਂਡੇ ਦੇ ਵਿੱਚ ਕੱਢ ਲਾਂਗੇ, ਫਿਰ ਉਹਨੂੰ ਘੁੱਟ ਕੇ ਜਿਹੜੀ ਉਹਦੇ ਵਿੱਚ ਜੀ ਲੱਸੀ ਆ, ਇਹਦੇ ਵਿੱਚ ਹਜੇ ਵੀ ਲੱਸੀ ਆ ਜੀ, ਉਹ ਵੀ ਆਪਾਂ ਘੁੱਟ ਕੇ ਕੱਢ ਦਾਂਗੇ। ਉਹ ਵੀ ਆਪਾਂ ਇਹ ਰਿੜਕਣ ਵਾਲੇ ਪਤੀਲੇ ਦੇ ਵਿੱਚ ਪਾ ਲਾਂਗੇ। ਹਾਂਜੀ, ਹੁਣ ਆਪਾਂ ਜੀ ਫੋਨ ਥੋੜ੍ਹਾ ਜਿਹਾ ਬੰਦ ਕਰਦੇ ਹਾਂ ਜੀ। ਫਿਰ ਆ ਮੱਖਣੀ ਨੂੰ ਘੁੱਟ ਕੇ ਨਿਚੋੜ ਕੇ ਇਹਦੇ ਵਿੱਚੋਂ ਵੀ ਲੱਸੀ ਕੱਢ ਕੇ ਪਾ ਲਾਂਗੇ।
ਹਾਂਜੀ, ਗੈਸ ਆਪਾਂ ਨੇ ਔਨ ਕਰ ਲਿਆ ਜੀ। ਹੁਣ ਆਪਾਂ ਇਹਦੇ ਵਿੱਚ ਮੱਖਣ ਰੱਖ ਰਹੇ ਰੱਖਤਾ ਜੀ। ਆਪਾਂ ਇਹਨੂੰ ਪਘਰਾ ਕੇ ਜੀ ਇਹਦਾ ਬਣਾ ਲਾਂਗੇ ਦੇਸੀ ਘਿਓ। ਤੇ ਹੁਣ ਆਪਾਂ ਜੀ ਇੱਧਰ ਦੂਜਾ ਵੀ ਗੈਸ ਔਨ ਕਰਦੇ ਹਾਂ। ਹਾਂਜੀ, ਇੱਧਰ ਜੀ ਆਪਾਂ ਇਹ ਲੱਸੀ ਵਾਲੇ ਰੱਖ ਦਾਂਗੇ, ਇਹਦਾ ਜੀ ਆਪਾਂ ਪਨੀਰ ਬਣਾ ਲਾਂਗੇ। ਹਾਂਜੀ, ਜਿਹੜੀ ਉਹ ਮੱਖਣ ਇਹਦੇ ਵਿੱਚ ਪਾਇਆ, ਇਹਨੂੰ ਚੰਗੀ ਤਰ੍ਹਾਂ ਘੁੱਟ ਕੇ ਇਹਦੇ ਵਿੱਚੋਂ ਸਾਰੀ ਲੱਸੀ ਕੱਢ ਕੇ ਜੀ ਇਹਦੇ ਵਿੱਚ ਪਾਤੀ। ਹੁਣ ਆਪਾਂ ਜੀ ਇਹਨੂੰ ਗਰਮ ਧਰਤਾ ਰਿੱਝਣਾ। ਹਾਂਜੀ, ਮੱਖਣੀ ਜੀ ਆਪਣੀ ਗਰਮ ਹੋਣ ਲੱਗ ਗਈ। ਹਾਂਜੀ, ਆਪਾਂ ਜੀ ਇਹਨੂੰ ਹਾਂਜੀ, ਇੱਧਰ ਜੀ ਆਪਣੀ ਮੱਖਣੀ ਰਿੱਝ ਰਹੀ ਹੈ, ਨਾਲ ਦੀ ਨਾਲ ਆਪਾਂ ਇਹਨੂੰ ਗਰਮ ਕਰ ਰਹੇ ਹਾਂ। ਗੈਸ ਆਪਾਂ ਨੇ ਜੀ ਸਿਮ ਕਰਤਾ। ਹਜੇ ਥੋੜ੍ਹਾ ਜਿਹਾ ਬੰਦ ਕਰ ਦਾਂਗੇ ਜੀ, ਇੱਕ ਦੋ ਮਿੰਟ ਲਈ ਉਬਲ ਨਾ ਜਾਵੇ। ਆਹ ਜੀ ਜਿਹੜਾ ਆਪਾਂ ਨੇ ਰੱਖੀ ਸੀਗੀ ਲੱਸੀ, ਅੱਜ ਉਹਦਾ ਪਨੀਰ ਫਟ ਰਿਹਾ। ਹਾਂਜੀ, ਪਨੀਰ ਜੀ ਆਪਣਾ ਫਟ ਰਿਹਾ। ਹਾਂਜੀ, ਅੱਧਾ ਕੁ ਫਟ ਗਿਆ ਜੀ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਤਿੰਨ ਚਾਰ ਜੀ ਨਿੰਬੂਆਂ ਦਾ, ਚਾਰ ਪੰਜ ਨਿੰਬੂ ਸੀਗੇ ਜੀ, ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਸੀ ਨਿੰਬੂ, ਆਪਣੇ ਘਰੇ ਹੀ ਸੀ, ਉਹਨਾਂ ਆਪਾਂ ਰਸਾ ਪਾਤਾ ਜੀ। ਇੱਧਰ ਜੀ ਆਪਣੀ ਮੱਖਣੀ ਵੀ ਨਾਲ ਦੀ ਨਾਲ ਰਿੱਝ ਰਹੀ ਹੈ। ਇਹਨੂੰ ਆਪਾਂ ਥੋੜ੍ਹੀ ਜਿਹੀ ਰਿਝਾ ਕੇ ਜੀ ਠੰਡੀ ਕਰਕੇ ਫਰਿੱਜ 'ਚ ਰੱਖਾਂਗੇ। ਫਿਰ ਇਹਦੇ ਇੱਕ ਸਾਈਡ ਤੋਂ ਗਲੀ ਕਰਕੇ ਜਿਹੜੀ ਮਾੜੀ ਮੋਟੀ ਥੱਲੇ ਲੱਸੀ ਹੋਊਗੀ, ਉਹ ਕੱਢ ਦਾਂਗੇ, ਬਾਕੀ ਦਾ ਘਿਓ ਗਰਮ ਕਰ ਲਾਂਗੇ। ਹਾਂਜੀ, ਅੱਧਾ ਕੁ ਤਾਂ ਜੀ ਪਨੀਰ ਆਪਣਾ ਫਟੇ ਚੁੱਕਿਆ ਸੀ। ਹੁਣ ਆਪਾਂ ਜੀ ਪਾਤਾ ਚਾਰ ਪੰਜ ਨਿੰਬੂਆਂ ਦਾ ਰਸਾ। ਨਿੰਬੂ ਆਪਣੇ ਘਰ ਦੇ ਹੀ ਸੀਗੇ, ਇਸ ਕਰਕੇ ਚਾਰ ਪੰਜ ਪਾਤੇ। ਜਿਹੜਾ ਮਾੜਾ ਮੋਟਾ ਰਹਿ ਗਿਆ ਹੋਊਗਾ ਜੀ, ਉਹ ਵੀ ਫਟ ਜੂਗਾ। ਹਾਂਜੀ, ਪਹਿਲਾਂ ਜੀ ਲੱਸੀ ਆਪਣੀ ਥੋੜ੍ਹੀ ਜਿਹੀ ਲੱਗਦੀ ਸੀ, ਹੁਣ ਪਨੀਰ ਫਟਣ ਕਰਕੇ ਜੀ ਥੋੜ੍ਹਾ ਜਿਹਾ ਫੁੱਲ ਗਿਆ, ਫੁੱਲ ਕੇ ਉੱਪਰ ਨੂੰ ਆ ਗਿਆ। ਇਹ ਜੀ ਆਪਾਂ ਨੇ ਲੱਸੀ ਦਾ ਪਨੀਰ ਫਟਾਇਆ।
ਆਪਾਂ ਨੇ ਜਿਹੜੀ ਲੱਸੀ ਉਹ ਵੇਸਟ ਨਹੀਂ ਕੀਤੀ ਜੀ। ਆਪਾਂ ਨੂੰ ਥੋੜ੍ਹਾ ਜਿਹਾ ਗੈਸ ਨੂੰ ਆਪਾਂ ਫੁੱਲ ਕਰ ਦਿੰਦੇ ਹਾਂ, ਥੋੜ੍ਹਾ ਜਿਹਾ ਚੰਗੀ ਤਰ੍ਹਾਂ ਰਿਝਾ ਲੈਂਦੇ ਹਾਂ। ਹਾਂਜੀ, ਆਪਾਂ ਜੀ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਜੀ, ਪਨੀਰ ਆਪਣਾ ਫਟ ਚੁੱਕਿਆ। ਆਪਾਂ ਜੀ ਇਹਨੂੰ ਇੱਕ ਕੱਪੜੇ ਦੇ ਵਿੱਚ ਛਾਣ ਲਾਂਗੇ। ਹਾਂਜੀ, ਛਾਣ ਕੇ ਦਿਖਾਉਂਦੇ ਹਾਂ ਜੀ। ਹਾਂਜੀ, ਆਪਾਂ ਨੇ ਜੀ ਪਨੀਰ ਪੌਣੇ ਦੇ ਵਿੱਚ ਪਾ ਲਿਆ, ਅੱਧਾ ਕੁ ਪਾਣੀ ਕੱਢਤਾ, ਅੱਧਾ ਕੁ ਹੈਗਾ ਜੀ। ਆਪਾਂ ਇਹਦੇ ਵਿੱਚ ਟੂਟੀ ਚਲਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਧੋ ਕੇ ਜੀ। ਹਾਂਜੀ, ਆਪਾਂ ਨੇ ਜੀ ਤਿੰਨ ਚਾਰ ਵਾਰ ਪਾਣੀ ਪਾ ਪਾ ਕੇ ਕੱਢ ਲਿਆ। ਹੁਣ ਆਪਾਂ ਜੀ ਪੌਣੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੱਢ ਲਾਂਗੇ। ਹਾਂਜੀ, ਆਪਾਂ ਜੀ ਤੁਹਾਨੂੰ ਪਾਉਂਦੇ ਨਹੀਂ ਦਿਖਾ ਸਕੇ ਕਿ ਫੋਨ ਫੜਨ ਵਾਲਾ ਕੋਈ ਹੈ ਨਹੀਂ ਸੀ ਜੀ, ਫਿਰ ਇੱਕ ਹੱਥ ਦੇ ਨਾਲ ਔਖਾ ਹੋ ਜਾਂਦਾ। ਹਾਂਜੀ, ਹੁਣ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਘੁੱਟ ਕੇ ਨਿਚੋੜ ਕੇ ਫਿਰ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਪਨੀਰ ਆਪਣਾ ਬਣ ਕੇ ਤਿਆਰ ਹੈ ਜੀ। ਇਹ ਜਿਹੜਾ ਪਨੀਰ ਹੈ ਜੀ ਥੋੜ੍ਹਾ ਜਿਹਾ ਨਰਮ ਹੁੰਦਾ, ਆਪਾਂ ਨੂੰ ਇਹਨੂੰ ਫਰਿੱਜ ਦੇ ਵਿੱਚ ਰੱਖਣ ਦੀ ਲੋੜ ਨਹੀਂ। ਆਪਾਂ ਹੁਣੇ ਪਨੀਰ ਬਣਾ ਕੇ ਜੀ ਹੁਣੇ ਇਹਦੀ ਸਬਜ਼ੀ ਬਣਾ ਸਕਦੇ ਹਾਂ। ਜਿਹੜਾ ਦੁੱਧ ਵਾਲਾ ਪਨੀਰ ਹੁੰਦਾ ਜੀ, ਉਹ ਥੋੜ੍ਹਾ ਜਿਹਾ ਢਿੱਲਾ ਹੁੰਦਾ, ਉਹ ਆਪਾਂ ਨੂੰ ਫਰਿੱਜ ਦੇ ਵਿੱਚ ਰੱਖ ਕੇ ਜੀ ਸਖਤ ਕਰਨਾ ਪੈਂਦਾ। ਹਾਂਜੀ, ਪਨੀਰ ਆਪਣਾ ਬਹੁਤ ਵਧੀਆ ਬਣ ਗਿਆ ਜੀ। ਹਾਂਜੀ, ਹੁਣ ਆਪਾਂ ਜੀ ਫਿਰ ਇਹਦੀ ਸਬਜ਼ੀ ਬਣਾਵਾਂਗੇ, ਉਹਦੀ ਵੀਡੀਓ ਸ਼ੇਅਰ ਕਰਾਂਗੇ ਜੀ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।